ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗੇ ਤਾਂ ਫਿਰ ਖੇਤ ਕਿਵੇਂ ਬਚੂਗਾ? ਆ ਇੱਕ ਦੁਖੀ ਹੋਈ ਧੀ ਨੇ ਵਾਰ-ਵਾਰ ਆਪਣੇ ਪਿਤਾ ਉੱਪਰ ਚਾਕੂਆਂ ਨਾਲ ਹਮਲਾ ਕੀਤਾ ਤੇ ਇੱਥੋਂ ਤੱਕ ਕਿ ਆਪਣੇ ਪਿਤਾ ਦਾ ਗੁਪਤ ਅੰਗ ਵੀ ਕੱਟ ਦਿੱਤਾ, ਕਿਉਂਕਿ ਇਹ ਪਿਤਾ ਆਪਣੇ ਧੀ ਦੇ ਨਾਲ ਬਲਾਤਕਾਰ ਕਰਦਾ ਸੀ, ਜਿਹਦੇ ਤੋਂ ਧੀ ਬਹੁਤ ਦੁਖੀ ਸੀ। ਉਹਨੇ ਵਾਰ-ਵਾਰ ਆਪਣੇ ਪਿਤਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪਿਤਾ ਵਾਰ-ਵਾਰ ਕੁੜੀ ਦੇ ਨਾਲ ਧੱਕਾ ਕਰਦਾ ਰਿਹਾ। ਤਾਂ ਜਦੋਂ ਇਸ ਵਾਰ ਉਹਨੇ ਆਪਣੀ ਧੀ ਦੇ ਨਾਲ ਫੇਰ ਅਸ਼ਲੀਲ ਹਰਕਤਾਂ, ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਧੀ ਗੁੱਸੇ ਦੇ ਵਿੱਚ ਆ ਗਈ, ਤਾਂ ਉਹਨੇ ਘਰੋਂ ਚਾਕੂ ਚੁੱਕਿਆ ਤੇ ਚਾਕੂ ਚੁੱਕ ਕੇ ਆਪਣੇ ਪਿਤਾ ਦੇ ਉੱਪਰ ਹਮਲਾ ਕਰ ਦਿੱਤਾ। ਤਾਂ ਕਈ ਸਾਰੇ ਵਾਰ ਧੀ ਨੇ ਆਪਣੇ ਪਿਤਾ ਦੇ ਉੱਪਰ ਚਾਕੂਆਂ ਨਾਲ ਕੀਤੇ ਤੇ ਨਾਲ ਹੀ ਉਹਦਾ ਗੁਪਤ ਅੰਗ ਵੀ ਕੱਟ ਦਿੱਤਾ। ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਇਹਦੀ ਵਾਇਰਲ ਹੋ ਰਹੀ ਆ, ਜਿਹੜੀ ਵੀਡੀਓ ਵੀ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿਵੇਂ ਧੀ ਗਲੀ ਦੇ ਵਿੱਚ ਖੜ ਕੇ ਬੋਲ ਰਹੀ ਆ, ਉੱਚੀ ਉੱਚੀ ਰੌਲਾ ਪਾ ਰਹੀ ਆ, ਰੋ ਰਹੀ ਆ ਤੇ ਨਾਲ ਹੀ ਉਹਦੇ ਹੱਥ ਵਿੱਚ ਚਾਕੂ ਵੀ ਦਿਖਾਈ ਦਿੰਦਾ। ਉਹ ਧੀ ਗੁੱਸੇ ਦੇ ਵਿੱਚ ਆ ਤੇ ਨਾਲ ਉਹਦਾ ਪਿਤਾ ਵੀ ਉੱਥੇ ਸਾਹਮਣੇ ਪਿਆ ਹੋਇਆ, ਜਿਹਦੇ ਉੱਪਰ ਉਹਨੇ ਵਾਰ ਕੀਤੇ ਨੇ। ਉਹ ਕਹਿ ਰਹੀ ਆ ਕਿ ਮੈਂ ਇਹਦੇ ਹੱਥੋਂ ਕਾਫੀ ਤੰਗ ਪਰੇਸ਼ਾਨ ਸੀ, ਮੈਂ ਇਹਨੂੰ ਵਾਰ-ਵਾਰ ਰੋਕਿਆ ਕਿ ਤੂੰ ਪਿਤਾ ਦੇ ਤੇ ਧੀ ਦੇ ਰਿਸ਼ਤੇ ਨੂੰ ਕਲੰਕਿਤ ਨਾ ਕਰ, ਪਰ ਮੇਰਾ ਪਿਤਾ ਮੇਰੇ ਨਾਲ ਜ਼ਬਰਦਸਤੀ ਕਰਦਾ ਰਿਹਾ। ਲਗਭਗ 24 ਕੁ ਸਾਲ ਦੀ ਇਹ ਲੜਕੀ ਦੱਸੀ ਜਾ ਰਹੀ ਆ। ਤਾਂ ਦੱਸਿਆ ਜਾ ਰਿਹਾ ਕਿ ਪਿਛਲੇ ਲਗਭਗ 2 ਸਾਲ ਤੋਂ ਪਿਤਾ ਇਹਨੂੰ ਤੰਗ ਪਰੇਸ਼ਾਨ ਕਰਦਾ ਆ ਰਿਹਾ ਸੀ। ਦੁਖੀ ਹੋਈ ਧੀ ਦੀ ਸ਼ਾਇਦ ਕਿਸੇ ਨੇ ਸੁਣਵਾਈ ਨਹੀਂ ਕੀਤੀ, ਜਿਹਦੇ ਕਰਕੇ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਕਦਮ ਚੁੱਕਿਆ ਕਿ ਉਹਨੇ ਆਪਣੇ ਪਿਤਾ ਦੇ ਉੱਪਰ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ। ਤਾਂ ਉਹ ਪੂਰਾ ਗਲੀ ਦੇ ਵਿੱਚ ਖੜ ਕੇ ਰੌਲਾ ਪਾ ਰਹੀ ਆ, ਲੋਕ ਵੀ ਉਹਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਤੂੰ ਸ਼ਾਂਤ ਹੋ, ਪਰ ਉਹ ਧੀ ਬਹੁਤ ਦੁਖੀ ਆ ਆਪਣੇ ਪਿਤਾ ਦੀ ਇਸ ਕਰਤੂਤ ਦੇ ਕਰਕੇ। ਦੱਸਿਆ ਜਾ ਰਿਹਾ ਕਿ ਉਹਦਾ ਜਿਹੜਾ ਪਿਤਾ ਏ, ਉਹ ਉਹਦਾ ਆਪਣਾ ਸਕਾ ਪਿਤਾ ਨਹੀਂ ਆ, ਸੌਤੇਲਾ ਪਿਤਾ ਏ, ਜਿਹਦੇ ਕਰਕੇ ਉਹ ਜਿਹੜਾ ਪਿਤਾ ਸੀ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ। ਤਾਂ ਧੀ ਨੇ ਗੁੱਸੇ ਦੇ ਵਿੱਚ ਆ ਕੇ ਉਹਦੇ ਉੱਪਰ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ। ਇਹਦੇ ਤੇ ਸੋਸ਼ਲ ਮੀਡੀਆ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਆ। ਕੁਝ ਲੋਕ ਕਹਿ ਰਹੇ ਆ ਕਿ ਜੇਕਰ ਇਸ ਧੀ ਨੂੰ ਪਹਿਲਾਂ ਹੀ ਕੋਈ ਇਨਸਾਫ ਮਿਲਿਆ ਹੁੰਦਾ ਤਾਂ ਉਹਨੂੰ ਇਹ ਕਦਮ ਚੁੱਕਣ ਦੀ ਲੋੜ ਨਾ ਪੈਂਦੀ। ਤਾਂ ਕੁਝ ਲੋਕ ਕਹਿ ਰਹੇ ਆ ਕਿ ਹੁਣ ਇਹ ਜਿਹੜੀ ਧੀ ਨੇ ਆਪਣੇ ਆਪ ਹੀ ਇਨਸਾਫ ਲੈ ਲਿਆ। ਫਿਲਹਾਲ ਪੁਲਿਸ ਕੋਲ ਇਹ ਮਾਮਲਾ ਪੁੱਜ ਗਿਆ ਹੈ। ਪੁਲਿਸ ਨੇ ਪਿਤਾ ਤੇ ਵੀ FIR ਦਰਜ ਕਰ ਲਈ ਆ, ਨਾਲ ਹੀ ਉਹਨੂੰ ਹਸਪਤਾਲ ਦੇ ਅੰਦਰ ਭਰਤੀ ਕਰਵਾਇਆ ਗਿਆ ਤੇ ਨਾਲ ਹੀ ਜਿਹੜੀ ਉਹ ਧੀ ਆ ਉਹਦੇ ਤੇ ਵੀ FIR ਦਰਜ ਕੀਤੀ ਗਈ ਆ। ਤਾਂ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਕੁੜੀ ਪਹਿਲਾਂ ਹੀ ਪੀੜਤ ਰਹੀ, ਜਿਹੜੀ ਪਹਿਲਾਂ ਹੀ ਧੱਕੇਸ਼ਾਹੀ ਦਾ ਸ਼ਿਕਾਰ ਹੁੰਦੀ ਰਹੀ, ਉਸ ਧੀ ਨੂੰ ਇੱਕ ਵਾਰ ਫਿਰ ਜਿਹੜਾ ਹੈਗਾ ਉਹਦੇ ਉੱਪਰ ਹੀ FIR ਦਰਜ ਹੋ ਗਈ ਆ। ਪਹਿਲਾਂ ਹੀ ਉਹ ਤਾਂ ਦੁਖੀ ਸੀ, ਧੱਕੇਸ਼ਾਹੀ ਦਾ ਸ਼ਿਕਾਰ ਸੀ, ਤਾਂ ਹੁਣ ਜਿਹੜੀ ਉਹ ਕੁੜੀ ਆ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਦੇ ਪਿਤਾ ਨੇ ਇੱਕ ਪਿਤਾ ਧੀ ਦੇ ਰਿਸ਼ਤੇ ਨੂੰ ਕਲੰਕਿਤ ਕੀਤਾ, ਇਸ ਕਰਕੇ ਗਲਤੀ ਜਿਹੜੀ ਹੈਗੀ ਆ ਸਾਰੀ ਉਹਦੇ ਪਿਤਾ ਦੀ ਆ। ਫਿਲਹਾਲ ਪੁਲਿਸ ਇਹਦੇ ਵਿੱਚ ਕੀ ਫੈਸਲਾ ਲੈਂਦੀ ਆ, ਅੱਗੇ ਜਾ ਕੇ ਅਦਾਲਤ ਇਹਦੇ ਵਿੱਚ ਕੀ ਫੈਸਲਾ ਕਰਦੀ ਆ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਵਾਕਈ ਹੀ ਇਹ ਇੱਕ ਬਹੁਤ ਘਟੀਆ ਅਪਰਾਧ ਆ ਕਿ ਇੱਕ ਪਿਤਾ ਵੱਲੋਂ ਆਪਣੀ ਹੀ ਧੀ ਦੇ ਨਾਲ ਜੇਕਰ ਇਹੋ ਜਿਹੇ ਘਟੀਆ ਕੁਕਰਮ ਕੀਤੇ ਜਾਂਦੇ ਆ, ਜੇਕਰ ਧੀ ਆਪਣੇ ਹੀ ਘਰ ਵਿੱਚ ਵੀ ਸੁਰੱਖਿਅਤ ਨਹੀਂ ਤਾਂ ਕਿੱਡੀ ਮਾੜੀ ਗੱਲ ਆ। ਇਹ ਘਟਨਾ ਮਹਾਰਾਸ਼ਟਰ ਦੇ ਪਾਲਘਰ ਦੀ ਦੱਸੀ ਜਾ ਰਹੀ ਆ। ਪਾਲਘਰ ਜ਼ਿਲ੍ਹਾ ਹੈ ਉੱਥੋਂ ਦਾ, ਮਹਾਰਾਸ਼ਟਰ ਦਾ। ਉੱਥੋਂ ਇਹ ਘਟਨਾ ਸਾਹਮਣੇ ਆਈ ਆ, ਜਿੱਥੇ ਇੱਕ ਮੁਹੱਲੇ ਦੇ ਵਿੱਚ ਇਹ ਜਿਹੜਾ ਪਰਿਵਾਰ ਰਹਿ ਰਿਹਾ ਸੀ, ਤਾਂ ਗਲੀ ਦਾ ਜਿਹੜਾ ਉਹ ਸੀਨ ਆ ਪੂਰਾ, ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹਦੇ ਵਿੱਚ ਦਿਖ ਰਿਹਾ ਏ, ਜਿੱਥੇ ਇੱਕ ਲੜਕੀ ਬੋਲ ਰਹੀ ਆ, ਗੁੱਸੇ ਦੇ ਵਿੱਚ ਬੋਲ ਰਹੀ ਆ, ਦੁਖੀ ਹੋਈ ਕਿ ਇਹ ਜਿਹੜਾ ਮੇਰਾ ਪਿਤਾ, ਨਾਲ ਨਾਲ ਉਹ ਆਪਣੇ ਪਿਤਾ ਦੀਆਂ ਸਾਰੀਆਂ ਹਰਕਤਾਂ ਬੋਲ ਰਹੀ ਆ ਕਿ ਜਿਹੜਾ ਇਹ ਮੇਰਾ ਪਿਤਾ ਏ ਉਹ ਮੇਰੇ ਨਾਲ ਧੱਕੇਸ਼ਾਹੀ ਕਰਦਾ ਸੀ, ਘਟੀਆ ਹਰਕਤਾਂ ਕਰਦਾ ਸੀ, ਲਗਭਗ 2 ਸਾਲ ਹੋ ਗਿਆ ਇਹ ਮੈਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਸੀ, ਮੇਰੇ ਨਾਲ ਧੱਕੇਸ਼ਾਹੀ ਕਰਦਾ ਸੀ। ਤਾਂ ਅੱਜ ਮੈਂ ਦੁਖੀ ਹੋ ਕੇ ਗੁੱਸੇ ਦੇ ਵਿੱਚ ਆ ਕੇ ਜਦੋਂ ਇਹਨੇ ਮੇਰੇ ਨਾਲ ਫੇਰ ਇਹੀ ਘਟੀਆ ਕਰਤੂਤ ਕੀਤੀ ਆ, ਤਾਂ ਮੈਂ ਗੁੱਸੇ ਦੇ ਵਿੱਚ ਆ ਕੇ ਇਹ ਕਦਮ ਚੁੱਕਿਆ। ਫਿਲਹਾਲ ਅੱਗੇ ਚੱਲ ਕੇ ਇਸ ਮਾਮਲੇ ਦੇ ਵਿੱਚ ਕੀ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਆ, ਅਦਾਲਤ ਇਹਦੇ ਤੇ ਆਪਣਾ ਕੀ ਫੈਸਲਾ ਦਿੰਦੀ ਆ, ਉਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਉਸ ਕੁੜੀ ਨੂੰ ਤੇ ਉਹਦੇ ਪਿਤਾ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ।